ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ STAR AG NEWS channel. ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਝਬਾਲ ਰੋਡ ਤੇ ਸਥਿਤ ਡ੍ਰੀਮ ਸਿਟੀ 'ਚ ਵਿਆਹ ਵਾਲੇ ਘਰ 'ਚ ਦੇਰ ਰਾਤ ਚੋਰੀ ਦੀ ਵਾਰਦਾਤ, ਪਰਿਵਾਰ ਅਤੇ ਬਾਅਦ 'ਚ ਕਿਸੇ ਨੇ ਘਰ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਘਰ 'ਚ ਖੁਸ਼ੀ ਘੱਟ ਅਤੇ ਉਦਾਸੀ ਦਾ ਮਾਹੌਲ ਜ਼ਿਆਦਾ ਹੈ ਕਿਉਂਕਿ ਚੋਰਾਂ ਨੇ ਪੂਰੇ ਘਰ ਦੀ ਸਫਾਈ ਕਰ ਦਿੱਤੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਰਕੇਸ਼ ਕੁਮਾਰ ਹੈ ਜੀ।
ਕਿਹੜਾ ਏਰੀਆ ਜੀ?
ਆਹ ਡ੍ਰੀਮ ਸਿਟੀ ਝਬਾਲ ਰੋਡ ਪੈਂਦੀ ਹੈ ਜੀ।
ਕੀ ਗੱਲਬਾਤ ਕੀ ਹੋਈ ਤੁਹਾਡੇ ਘਰ?
ਸਾਡੇ ਘਰ ਜੀ ਚੋਰੀ ਹੋਈ ਹੈ ਬਹੁਤ ਜ਼ਬਰਦਸਤ। ਕੱਲ੍ਹ ਸਾਡੇ ਬੇਟੇ ਦਾ ਵਿਆਹ ਸੀ, ਬਰਾਤ ਲੈ ਕੇ ਅਸੀਂ ਕੱਲ੍ਹ ਜਲੰਧਰ ਗਏ ਹਾਂ। ਜਲੰਧਰ ਗਏ ਦੁਪਹਿਰੀ 3, 3:30 ਵਜੇ, ਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ, ਜਦੋਂ ਆ ਕੇ ਦੇਖਿਆ ਤੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਤੇ ਕਮਰਿਆਂ ਦੇ ਅਲਮਾਰੀਆਂ ਦੇ ਵੀ ਤਾਲੇ ਟੁੱਟੇ ਪਏ ਸੀ, ਸੇਫ ਵੀ ਟੁੱਟੀ ਪਈ। ਸਾਡੇ ਸੁਨਿਆਰੇ ਦਾ ਕੰਮ ਸੀ। ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਚੱਲ ਲੈ ਗਏ ਨੇ। ਸਾਡਾ ਅੱਜ ਤੋਂ ਤਕਰੀਬਨ 1 ਸਾਲ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ। ਸਾਡੇ ਉਦੋਂ ਮਕਾਨ, ਸਾਡੀ ਕੋਠੀ ਤਿਆਰ ਹੋ ਰਹੀ ਸੀ, ਉਦੋਂ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਉਦੋਂ ਵੀ ਤਾਰਾਂ ਤੇ ਏਸੀ ਦੀਆਂ ਪਾਈਪਾਂ ਵਗੈਰਾ ਚੁੱਕ ਕੇ ਲੈ ਗਏ ਸੀ। ਉਦੋਂ ਵੀ ਅਸੀਂ ਤਾਰਾਂ ਕੰਪਲੀਟ ਕੀਤੀ ਸੀ ਪੁਲਿਸ ਨੂੰ, ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ। ਪ੍ਰਸ਼ਾਸਨ ਦਾ ਇਹੋ ਜਿਹਾ ਰਵੱਈਆ ਹੋਣ ਕਰਕੇ ਸਾਨੂੰ ਕੋਈ ਪਹਿਲਾਂ ਵੀ ਇਨਸਾਫ ਨਹੀਂ ਮਿਲਿਆ।
ਕੋਈ ਸੀਸੀਟੀਵੀ ਲੱਗੀ ਹੈ ਤੁਹਾਡੇ ਕੋਠੇ ਤੇ?
ਸਾਡੇ ਕੋਠੀ ਦੇ ਹਲੇ ਅੰਡਰ ਕੰਸਟਰਕਸ਼ਨ ਸੀ ਹੈ ਸੀ ਕੋਠੀ, ਹਲੇ ਨਹੀਂ ਸਾਡੀ ਲੱਗੀ ਦੀ ਸੀ।
ਨਹੀਂ, ਹੁਣ ਜਦੋਂ ਚੋਰੀ ਹੋਈ ਹੈ? ਤੇ ਸੁਨਿਆਰੇ ਦਾ ਕੰਮ ਹੈ, ਤੁਹਾਡੇ ਸੀਸੀਟੀਵੀ ਜ਼ਰੂਰੀ ਸੀ ਵੈਸੇ?
ਹਲੇ ਅੰਡਰ ਕੰਸਟਰਕਸ਼ਨ ਮੈਂ ਤੁਹਾਨੂੰ ਦੱਸਣ ਦਿਆਂ ਕੰਮ ਸੀ। ਹਲੇ ਅਸੀਂ ਡੇਢ ਮਹੀਨਾ ਆਇਆ, 2 ਮਹੀਨੇ ਨਹੀਂ ਹੋਏ ਹਲੇ। ਹਲੇ ਰਿਹਾਇਸ਼ ਕੀਤੀ, ਉਹ ਵੀ ਸ਼ਾਦੀ ਹੋਣ ਕਰਕੇ ਬੱਚਿਆਂ ਦੀ, ਤੇ ਇਸ ਕਰਕੇ ਅਸੀਂ ਇੱਧਰ ਆਏ ਹਾਂ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹਾਲੇ ਤੱਕ ਤਕਰੀਬਨ ਜੋ ਐਸਟੀਮੇਟ ਵੇਖਣ ਦੇ ਆ, ਮੇਰੇ ਖਿਆਲ ਨਾਲ 35 ਕੁ ਲੱਖ ਰੁਪਏ ਦੇ ਨੀਅਰ ਅਬਾਊਟ ਨੁਕਸਾਨ ਹੋਇਆ।
ਕਿਸੇ ਕੋਈ ਸ਼ੱਕ ਹੈਗਾ ਕੋਈ ਗੱਲ ਤੇ?
ਸ਼ੱਕ ਮੇਰੇ ਵਾਸਤੇ ਜੀ ਸਾਰੀ ਦੁਨੀਆ ਚੋਰ ਹੈ। ਮੇਰਾ ਨੁਕਸਾਨ ਹੋਇਆ।
ਪੁਲਿਸ ਕਿੰਨੇ ਵਜੇ ਪਹੁੰਚੀ? ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਜਦੋਂ ਆਏ ਹੋ, ਦਰਵਾਜ਼ਾ ਖੋਲ੍ਹਿਆ?
ਉਹ ਤੇ ਅਸੀਂ ਜਦੋਂ ਬਰਾਤ ਵਾਪਸ ਲੈ ਕੇ ਆਏ ਆ, ਉਦੋਂ ਆ ਕੇ ਬੂਹਾ ਖੋਲ੍ਹਿਆ ਤੇ ਉਦੋਂ ਵੇਖਿਆ ਕਿ ਦਰਵਾਜ਼ੇ ਟੁੱਟੇ ਪਏ ਨੇ, ਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਬਾਅਦ ਚੋਂ ਆਈ ਅੱਧੇ ਪੌਣ ਡੇਢ ਦੋ ਘੰਟੇ, ਡੇਢ ਘੰਟੇ ਬਾਅਦ ਘੱਟੋ ਘੱਟ।
ਅੱਛਾ ਜੀ।
ਉਸ ਤੋਂ ਬਾਅਦ ਆ ਕੇ ਤੇ ਆਪਣੀ ਉਹ ਕਾਰਵਾਈ ਕਰਨ ਦੇ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ। ਇਹ ਜਿਹੜੇ ਚੋਰੀਆਂ ਡਾਕੇ ਨੇ, ਇਹ ਬਦਮਾਸ਼ੀਆਂ ਨੇ, ਇਹਨਾਂ ਨੂੰ ਨਕੇਲ ਕੱਸੀ ਜਾਵੇ।
ਠੀਕ ਹੈ ਸਰ, ਜਿਹੜਾ ਡ੍ਰੀਮ ਸਿਟੀ ਦੇ ਵਿੱਚ ਕੱਲ੍ਹ ਰਾਤ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹਦੇ ਬਾਰੇ ਆਪਾਂ ਲੱਗੇ ਹੋਏ ਆ। ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ, ਉਹਦੇ ਬਿਆਨ ਦਰਜ ਕਰਕੇ ਪਰਚਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਆ। ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਦੱਸਿਆ ਜਾ ਰਿਹਾ ਕਿ ਉਹ ਵਿਆਹਣ ਗਏ ਹੋਏ ਸੀ, ਪਿੱਛੇ ਕਿਸੇ ਨੂੰ ਛੱਡ ਕੇ, ਕੋਈ ਜਾਂਚ ਘਰ ਦੇ ਵਿੱਚੋਂ ਕੋਈ
ਦੇਖੋ, ਇਹੋ ਹੀ ਗੱਲ ਹੋਈ ਆ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਕਰਨ ਵਾਸਤੇ ਗਏ ਸੀ, ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਮੁਤਾਬਕ ਕੋਈ ਹੋਰ ਬੰਦਾ ਉੱਥੇ ਹੈਗਾ ਸੀ, ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ।
ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦੇ ਦੀ ਰਸਤੇ?
ਹਾਂ, ਕਰ ਰਹੇ ਹਾਂ ਕੋਸ਼ਿਸ਼, ਸਾਰੀ ਟੀਮਾਂ ਲੱਗੀਆਂ ਹੋਈਆਂ ਨੇ। ਸੀਸੀਟੀਵੀ ਫੁਟੇਜ ਕਿਤੇ ਆ ਰਹੇ ਨੇ ਚੋਰ, ਲੱਭ ਜਾਏਗਾ।